ਆ ਜਾਓ ਤਰਸਿੱਕਾ ਤਰਸਿੱਕਾ। ਹਾਂਜੀ, ਕਿੱਥੇ ਜਾਣਾ ਜੀ?
ਅਸੀਂ ਵਿਆਹ ਜਾਣਾ।
ਉਹ ਵਿਆਹ ਜਾਣਾ, ਕੋਈ ਪਿੰਡ ਦੱਸੋ ਕਿ ਜਿਹੜਾ ਪੈਲਸ ਆਇਆ ਉੱਥੇ ਤਾਰਦਾ।
ਪੈਲਸ 'ਚ ਨਹੀਂ ਜਾਣਾ, ਘਰੇ ਹੀ ਜਾਣਾ।
ਉਹ ਬੀਬੀ, ਇਹ ਬਰਾਤ ਵਾਲੀ ਬੱਸ ਨਹੀਂ ਗੀ, ਕੋਈ ਅੱਡਾ ਦੱਸੋ।
ਮੀਰਾ ਚੱਕ ਜਾਣਾ।
ਮੀਰਾ ਚੱਕ ਨਹੀਂ ਖਲੋਣੀ ਬੱਸ, ਢਪਈਆਂ ਤਾਰ ਦਾਂਗੇ।
ਚੱਲ ਆ ਮੈਤੇ ਵਾਲੀ ਤੇ ਚੱਲੀਏ ਫਿਰ।
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ। ਤਰਸਿੱਕਾ ਤਰਸਿੱਕਾ ਤਰਸਿੱਕਾ।
ਇਹ ਨਖੱਟੂ ਜਿਹਾ ਕੰਡਕਟਰ ਬਣ ਗਿਆ ਵਾ।
ਹਾਂ ਵੀ ਲੈ ਲਓ ਟਿਕਟਾਂ ਅੱਗੇ। ਸਤਿ ਸ੍ਰੀ ਅਕਾਲ ਡੈਡੀ ਜੀ, ਕਿੱਥੇ ਚਲੇ ਜੇ?
ਉਹ ਗੱਲ ਸੁਣ ਲੈ ਮੇਰੀ, ਮੈਨੂੰ ਡੈਡੀ ਨਹੀਂ ਕਹਿਣਾ। ਜਿਹਦਾ ਡੈਡੀ ਬਣਨਾ ਸੀ ਮੈਂ ਬਣ ਗਿਆ। ਉਧਰ ਹੀ ਚੱਲਿਆ, ਦੋ ਟਿਕਟਾਂ ਕੱਟ ਖਜਾਲੇ ਦੀਆਂ।
ਕੱਢ ਫਿਰ 200 ਰੁਪਈਆ।
ਉਹ ਕਾਹਦਾ 200? 35 ਰੁਪਏ ਲੱਗਦੇ ਦੋਵਾਂ ਦੇ, 70 ਬਣਦੇ ਆ।
ਤੇ ਜਿਹੜੇ ਦੂਰ ਦੂਰ ਸਮੋਸੇ ਖਾਣਾ ਹਾਂ, ਸਮੋਸੇ ਸਸਤੇ ਨਹੀਂ ਹੁੰਦੇ? 200 ਕੱਢ।
ਉਹ ਆ ਚੁੱਕ 200 ਰੁਪਿਆ, ਪਰ ਮੈਨੂੰ ਹੁਣ ਕਿਤੇ ਡੈਡੀ ਨਾ ਕਹਿ ਦੀ।
ਉਹ ਮੇਰਾ ਦਿਮਾਗ ਖਰਾਬ ਹੈ, ਮੈਂ ਤੈਨੂੰ ਡੈਡੀ ਕਹਿਣਾ? ਜੋ ਤੂੰ ਕੁੜੀ ਵਿਆਹ ਤੀ, ਮੈਨੂੰ ਤੇਰੇ ਤੋਂ ਕੀ ਲਾਲਚ ਰਹਿ ਗਿਆ ਵਾ?
ਉਹ ਅਜੇ ਤੇ ਮੈਂ ਵੱਡੀ ਵਿਆਹੀ ਆ, ਜੇ ਨਿੱਕੀ ਕੋਮਲ ਤੇ ਰਹਿੰਦੀ ਆ, ਪਰ ਤੂੰ ਤੇ ਹੁਣ ਕਿਤੇ ਆਪਣਾ ਵਰਕਾ ਹੀ ਪਾੜ ਦੇ। ਓਏ ਉਹ ਪਿੱਛੇ ਬੈਠੀ ਹੂੰ, ਕਿਤੇ ਐਵੇਂ ਟਿਕਟ ਨਾ ਮੰਗਦਾ ਫਿਰੀ। ਬਸ ਧੀਏ, ਮਨ ਨਾ ਹੌਲਾ ਕਰ। ਪ੍ਰਾਹੁਣਿਆ ਧਿਆਨ ਰੱਖੀ, ਬੜਿਆਂ ਲਾਡਾਂ ਨਾਲ ਪਾਲੀ।
ਵੀਰ।
ਬਸ ਪੁੱਤ ਬਸ।
ਆ ਗਿੱਲੀ ਲਾ ਦੀ। ਵੀਰ, ਆ ਗਿੱਲੀ ਲਾ ਦੀ। ਵੀਰ, ਆ ਗਿੱਲੀ ਲਾ ਦੀ। ਵੀਰ, ਆ ਗਿੱਲੀ ਲਾ ਦੀ ਯਾਰ।
ਉਹ ਲਾ ਯਾਰ ਮਕਾਨ ਇਹਦੀ ਮਾਰ ਬਰੇਕ ਇੱਥੇ ਲਾ ਦੇ ਇਹਨੂੰ। ਬਹਿ ਜਾ ਇੱਥੇ, ਲਾ ਦਾਂਗੇ ਗਿੱਲੀ। ਜਦੋਂ ਗਿੱਲੀ ਆਊਗਾ ਲਾ ਦਾਂਗੇ। ਡੈਡੀ ਜੀ, ਮੈਂ ਤਾਂ ਮਜ਼ਾਕ ਕਰਨ ਡਿਆ, ਤੁਸੀਂ ਸੀਰੀਅਸ ਹੀ ਲੈ ਕੇ ਜੇ। ਫੜੋ, ਤੁਹਾਡੇ ਕੋਲ ਕਿਰਾਇਆ ਕੱਟੂੰਗਾ ਮੈਂ। ਫੜੋ ਫੜੋ।
ਮੈਨੂੰ ਤਾਂ ਡਬਲ ਕਲੱਚ ਹੀ ਲੱਗਦਾ।
ਆ ਟਿਕਟ ਲਾ ਲਓ ਵੀ ਟਿਕਟ।
ਇੱਕ ਤਰਸਿੱਕੇ ਦੀ ਦੇ ਦਿਓ।
ਤੁਹਾਡੀ ਤੇ ਡੈਡੀ ਉਹਨਾਂ ਨੇ ਕਟਾ ਲਈ ਆ।
ਡੈਡੀ? ਮੈਂ ਤੇ ਰੋਜ਼ ਕੱਲੀ ਆਉਂਦੀ ਆ।
ਆਓ, ਤੁਹਾਡੇ ਡੈਡੀ ਨਹੀਂ ਗੇ?
ਨਹੀਂ।
ਤੁਹਾਡਾ ਨਾਂ ਕੋਮਲ ਨਹੀਂ ਆ?
ਨਹੀਂ।
ਕੋਮਲ ਮੇਰਾ ਨਾਮ ਆ। ਕੋਮਲ ਮੇਰਾ ਨਾਮ ਆ।
ਤੇਰਾ ਨਾਮ ਆ ਕੋਮਲ?
ਹਾਂਜੀ।
ਉਹ ਤੁਹਾਡੇ ਘਰ ਕੋਮਲ ਇਦਾਂ ਦੀਆਂ ਤੇ ਸਖਤ ਕਿਦਾਂ ਦੀਆਂ ਹੋਣਗੀਆਂ? 200 ਰੁਪਿਆ ਕੱਢ।
ਫੇਰ ਮਜ਼ਾਕ ਕਰਨ ਆ ਗਿਆ।
ਉਹ 200 ਰੁਪਿਆ ਕੱਢ, ਨਹੀਂ ਤੇ ਲੈ ਕੇ ਬਲਡੋਜ਼ਰ 'ਚ ਆਪਣਾ ਥੱਲੇ ਉਤਰ ਜਾ।
ਉਹ ਆ ਚੁੱਕ 200 ਰੁਪਿਆ, ਅੱਜ ਤੋਂ ਬਾਅਦ ਕਿਤੇ ਮੈਨੂੰ ਡੈਡੀ ਨਾ ਕਹਿ ਦੀ, ਨਹੀਂ ਤਾਂ ਮੇਰੇ ਝੋਲੇ 'ਚ ਪਾਨਾ ਹੀ ਮਾਰ ਮਾਰ ਕੇ ਤੇਰਾ ਮੈਂ ਸਿਰ ਖੋਲ ਦੇਣਾ ਈ।
ਉਹ ਤੈਨੂੰ ਡੈਡੀ ਕਹਿਣਾ ਕਿੰਨੇ ਆ? ਮੈਂ ਤਾਂ ਜਦੋਂ ਦੀ ਕੋਮਲ ਵੇਖ ਲਈ, ਮੈਨੂੰ ਤਾਂ ਖਜਾਲੇ ਵਾਲੇ ਤੇ ਤਰਸ ਆਉਣ ਡਿਆ। ਡੈਡੀ ਕਹਿਣਾ ਤੈਨੂੰ। ਹਾਂ ਵੀ ਟਿਕਟ ਲੈ ਲਓ ਅੱਗੇ।
ਆਲਾ 100 ਰੁਪਿਆ, ਚਾਰ ਹਾਫ ਟਿਕਟਾਂ ਕੱਟ ਦੇ ਤੇ 20 ਰੁਪਏ ਵਾਪਸ ਦੇ ਦੇ।
ਉਹ ਸੀਟਾਂ ਤੁਸੀਂ ਪੂਰੀਆਂ ਮੱਲੀਆਂ, ਟਿਕਟਾਂ ਤੁਸੀਂ ਆਪ ਲੈਣ ਡੇ ਜੇ।
ਓਏ ਅਸੀਂ ਇਦਾਂ ਹੀ ਜਾਂਦੇ, ਤੂੰ ਹੀ ਨਵਾਂ ਆਇਆ ਜਾਪਦਾ।
ਕੀ ਕਹਿੰਦਾ ਏ?
ਕੋਈ ਨਹੀਂ, ਲੂਣ ਭਾਲਦਾ ਈ ਪਹਿਲੇ ਦਿਨ ਹੀ ਜਾਪਦਾ।
ਹਾਂਜੀ।
ਮੁਲਾਜ਼ਮ।
ਮੁਲਾਜ਼ਮ ਮਤਲਬ?
ਓ ਪੰਜਾਬ ਪੁਲਿਸ।
ਉਹ ਅੱਛਾ ਅੱਛਾ, ਕਿੱਥੇ ਹੁੰਦੀ ਡਿਊਟੀ?
ਤੇਰੇ ਸਿੱਕੇ ਥਾਣੇ।
ਆਪਾਂ ਨੂੰ ਵੀ ਤਰਚੱਕਾ ਠਾਣਾ ਹੀ ਪੈਂਦਾ ਵਾ।
ਉਹ ਅੱਛਾ ਅੱਛਾ, ਚੱਲ ਕੋਈ ਨਹੀਂ, ਕੋਈ ਕੰਮ ਆਇਆ ਦੱਸੀ।
ਕੋਈ ਨਹੀਂ, ਕੋਈ ਨਹੀਂ, ਦੱਸ ਦਾਂਗੇ। ਸਾਰੇ ਮੁਕਤਖੋਰੇ ਜੇ ਚੜ ਗਏ ਆ। ਇਹਨਾਂ ਨਾਲ ਤਾਂ ਗੱਡੀ ਦਾ ਤੇਲ ਨਹੀਂ ਨਿਕਲਣਾ, ਸਾਡੀਆਂ ਤਨਖਾਹਾਂ ਕਿੱਥੋਂ ਦੇਣੀਆਂ ਨੇ?